ਡਿਊਟੀ 'ਤੇ ਗਿਆ ਸੀ, 11 ਵਜੇ ਡਿਊਟੀ 'ਤੇ ਗਿਆ, ਉਹਨੂੰ ਗੁੰਡਿਆਂ ਨੇ, ਉਹਦੇ ਜਿਹੜੇ ਦੂਸਰੇ ਬਦਮਾਸ਼ਾਂ ਨੇ ਉਹਨੇ ਰਸਤੇ ਘੇਰ ਲਿਆ।
ਪਿੱਛੋਂ ਗਲਾ ਘੁੱਟ ਕੇ ਮਾਰਿਆ, ਉਹਦੀ ਗਰਦਨ ਤੇ ਐਡੇ ਐਡੇ ਨਿਸ਼ਾਨ ਸੀਗੇ, ਪਿੱਛੋਂ ਮਾਰਿਆ। ਮਰਦ ਹੁੰਦੇ ਮੂਹਰੇ ਆ ਕੇ ਪੰਗਾ ਲੈਂਦੇ ਨਾ।
ਜਿੱਦਾਂ ਉਹਦੀ ਪਿੱਠ ਪਰ ਕੁਝ ਲਿਖ ਕੇ ਗਿਆ ਤਾਂ ਜੇ ਬਾਪ ਦਾ ਪੁੱਤ ਤਾਂ ਆਪਣਾ ਨਾਮ ਵੀ ਲਿਖ ਕੇ ਜਾਂਦਾ, ਫੇਰ ਦੇਖਦਾ ਸਵਾਦ ਆ ਕੇ ਸਾਡੇ ਨਾਲ। ਫਿਰ ਜੇ ਨਾ ਗੱਪੇ ਤੇ ਚੀਰ ਦਿੰਦੀ ਨਾ ਮੈਂ ਵੀ।
ਗੁੱਡ ਬਾਏ ਲਿਖਿਆ, ਗਾਲਾਂ ਲਿਖੀਆਂ, ਪਿੱਠ ਦੇ ਪਿੱਛੇ ਆਪਣਾ ਨਾਂ ਲਿਖ ਕੇ ਜਾਂਦਾ, ਫਿਰ ਅਸੀਂ ਜਾਣਦੇ, ਸਾਡਾ ਕੰਮ ਜਾਣਦਾ।
ਜਿਹੜੇ ਉਹ ਵੀ ਸ਼ਰਾਬੀ ਕਬਾਬੀ ਸੀ, ਨਸ਼ੇੜੀ ਸੀ, ਉਹਨਾਂ ਨੇ ਅੰਨ੍ਹੇ ਵਾਹ ਉਹਦਾ ਸਿਰ ਕੁੱਟਦੇ ਰਹੇ, ਮੂੰਹ ਕੁੱਟਦੇ ਰਹੇ। ਜੇ ਉਹ ਹੱਥ ਉੱਪਰ ਨੂੰ ਚੱਕਦਾ ਸੀ, ਰੋਕਦਾ ਸੀ, ਉਹਦੇ ਹੱਥ ਵੀ ਭੰਨੇ ਪਏ ਸੀ।
17 ਸਾਲ ਦੇਸ਼ ਦੀ ਨੌਕਰੀ ਕਰੀ ਆ, ਦੇਸ਼ ਵਾਸਤੇ ਉਹਨੇ ਆਪਣੇ ਬੱਚੇ ਛੱਡੇ, ਸਾਡੇ ਮਾਂ ਬਾਪ ਨਹੀਂ ਦੇਖੇ ਹੈਗੇ। ਅੱਜ ਸਾਡੇ ਬੱਚੇ ਦੀ ਇਸ ਤਰ੍ਹਾਂ ਮੌਤ ਹੋ ਜਵੇ, ਰਸਤੇ ਦੇ ਵਿੱਚ ਉਹਨੂੰ ਕੁੱਟ-ਕੁੱਟ ਕੇ ਮਾਰ ਦੇਣ, ਪਰ ਇਹ ਸਾਤੇ ਬਰਦਾਸ਼ਤ ਨਹੀਂ ਹੋਣਾ ਹੈਗਾ, ਸਾਨੂੰ ਉਹਦੇ ਕਾਤਲ ਫੜੇ ਜਾਣ।
7 ਵਜੇ ਫੋਨ ਕਰਿਆ, ਮੈਂ ਕਿਹਾ ਆ ਜਾਓ, ਕਹਿੰਦਾ ਆ ਗਿਆ ਮੈਂ ਇੱਥੇ ਕਲੋਨੀ 'ਚ। ਫਿਰ ਮੈਂ 8 ਵਜੇ ਕਰਿਆ, ਕਹਿੰਦਾ ਰੁਕ ਜਾ, ਕਹਿੰਦਾ ਕੋਈ ਚੋਰ ਫੜਿਆ ਇੱਥੇ ਗਾਹ ਪਿਆ ਵਾ ਏ। ਫਿਰ ਮੈਂ 9 ਵਜੇ ਕਰਿਆ, ਕਹਿੰਦਾ ਰੁਕ ਜਾ ਲੈ ਮੈਂ ਆਪੇ ਆ ਜਾਊਂਗਾ। ਫਿਰ ਆ ਗਿਆ 10 ਵਜੇ, ਆ ਕੇ ਮੈਂ ਪੁੱਛਿਆ, ਮੈਂ ਕਿਹਾ ਕਿਆ ਗੱਲ ਹੋ ਗਈ? ਕਹਿੰਦਾ ਚੋਰ ਦਾ ਉਹ ਤਾਂ ਕਹਿੰਦਾ ਰੌਲਾ ਰੱਪਾ ਤਾਂ ਮੈਂ ਖਤਮ ਕਰਿਆ ਆ। ਉਸ ਤੋਂ ਬਾਅਦ ਨਹੀਂ ਮੈਨੂੰ ਕੋਈ ਵੀ ਗੱਲ ਦੱਸੀ।
ਤੁਹਾਨੂੰ ਲੱਗਦਾ ਵੀ ਇਹ ਕਾਰਨ ਵੀ ਹੋ ਸਕਦਾ ਉਹਦੇ ਪਿੱਛੇ?
ਹਾਂਜੀ, ਇਹ ਵੀ ਕਾਰਨ ਹੋ ਸਕਦਾ ਹੈ ਬਦਲਾ ਲੈਣ ਲਈ।
17 ਸਾਲ ਨੌਕਰੀ ਕਰੀ ਆ ਤੇ ਦੋ ਬੇਟੀਆਂ ਨੇ ਉਹਦੇ, ਇੱਕ ਬੇਟਾ ਏ 4 ਸਾਲ ਦਾ।
ਤੁਸੀਂ ਆ ਬੱਚਿਆਂ ਕੰਨੀ ਦੇਖੋ ਜੀ, ਇਹਨਾਂ ਦਾ ਕੀ ਕਸੂਰ ਸੀ? ਉਹਨੂੰ ਬੱਚੇ ਨੂੰ ਹਲੇ ਤੱਕ ਇਹ ਨਹੀਂ ਪਤਾ ਵੀ ਮੇਰਾ ਪਿਓ ਕਿੱਥੇ ਆ।
ਇਹ ਕਿਹੜੀ ਸਜ਼ਾ ਦਿੱਤੀ ਉਹਨਾਂ ਨੇ ਦੇਸ਼ ਦੀ ਰਾਖੀ ਵਾਸਤੇ?
ਕਿ ਇੱਕ ਫੌਜੀ ਜਵਾਨ ਦਾ ਕਤਲ ਹੋਇਆ ਜਾਂ ਇੱਕ ਆਮ ਨੌਜਵਾਨ ਦਾ ਹੋਇਆ? ਕਿਉਂਕਿ ਫੌਜੀ
ਜਵਾਨ ਦਾ ਹੋਇਆ, ਫੌਜੀ ਜਵਾਨ ਦਾ। ਹਾਂ, ਇੱਥੇ ਆ ਕੇ ਵੀ ਉਹਨੇ ਦੇਸ਼ ਦੀ ਰਾਖੀ ਕਰਦਾ, ਥਰਮਲ ਪਲਾਂਟ ਦੀ ਰਾਖੀ ਕਰਦਾ ਸੀਗਾ।
ਮੈਂ ਰਾਤ ਦੀ ਇੱਕੋ ਗੱਲ ਕਹਿ ਰਹੀ, ਬੱਚਿਆਂ ਨੂੰ ਬਾਹਰ ਨਹੀਂ ਭੇਜਣਾ। ਸਾਡਾ ਦਿਲ ਦਹਿਲਿਆ ਪਿਆ ਇਹ ਮੌਤ ਦੇਖ ਕੇ।
ਵੱਢਿਆ ਨਹੀਂ ਹੈਗਾ, ਉਹਦਾ ਮੂੰਹ ਕੁੱਟਿਆ, ਉਹਦਾ ਗਲ ਕੁੱਟਿਆ, ਨਿਸ਼ਾਨ ਦਿਖਦੇ।
ਬੀਤੇ ਦਿਨ ਰੋਪੜ ਦੇ ਵਿੱਚ ਇੱਕ ਰੂਹ ਕੰਬਾਉਣ ਵਾਲੀ ਘਟਨਾ ਵਾਪਰਦੀ ਹੈ, ਜਿੱਥੇ ਕਿ ਇੱਕ ਕਾਰ ਦੇ ਵਿੱਚ ਜੋ ਕਿ ਰਾਤ ਤੋਂ ਹੀ ਖੜੀ ਪਾਈ ਜਾਂਦੀ ਹੈ ਤੇ ਉਸ ਦੇ ਵਿੱਚੋਂ ਇੱਕ ਲਾਸ਼ ਬਰਾਮਦ ਹੁੰਦੀ ਹੈ। ਇੱਕ ਦਰਦਨਾਕ ਕਤਲ ਜੋ ਇੱਕ ਨੌਜਵਾਨ ਦਾ ਕੀਤਾ ਗਿਆ। ਸੋ ਉਹ ਗੁੱਥੀ ਅਜੇ ਉਸੇ ਤਰ੍ਹਾਂ ਬਰਕਰਾਰ ਹੈ, ਪਰ ਵੱਡੇ ਸਵਾਲ ਹੈ, ਜਿਵੇਂ ਕਿ ਰੋਪੜ ਵਰਗਾ ਸ਼ਾਂਤ ਇਲਾਕਾ, ਫਿਰ ਉਸ ਦੇ ਵਿੱਚ ਅਜਿਹਾ ਭਿਆਨਕ ਕਤਲ ਹੋਣਾ, ਉਸ ਦੇ ਪਿੱਛੇ ਕਾਰਨ ਕੀ ਰਹਿ ਸਕਦੇ? ਸਾਡੇ ਨਾਲ ਮ੍ਰਿਤਕ ਦੇ ਪਰਿਵਾਰਕ ਮੈਂਬਰ ਹੈ, ਪਿਤਾ ਜੀ ਹੈ। ਬਾਬਾ ਜੀ,
ਹਾਂਜੀ,
ਕੀ ਨਾਂ ਸੀ ਨੌਜਵਾਨ ਦਾ, ਤੁਹਾਡੇ ਬੇਟੇ ਦਾ? ਤੇ
ਮੇਰਾ ਨਾਮ ਹੈ ਮੇਰਾ ਸੂਬੇਦਾਰ ਸ਼ੇਰ ਸਿੰਘ, ਐਕਸ ਕਾਲੀਧਾਰ ਬਟਾਲੀਅਨ, 1965। ਮੈਂ 1963 ਭਰਤੀ ਹੋਇਆ ਸੀ, 1991 'ਚ ਪੈਨਸ਼ਨ 'ਤੇ ਆਇਆ, 28 ਸਾਲ ਨੌਕਰੀ ਕੀਤੀ ਹੈ। ਮੇਰਾ ਰੈਂਕ ਸੂਬੇਦਾਰ, ਪੈਨਸ਼ਨ 'ਤੇ ਆਇਆ ਹਾਂ ਮੈਂ। ਮੇਰਾ ਬੇਟਾ ਵੀ ਆਰਮੀ ਦੇ ਵਿੱਚ ਸੀ, ਜੋ ਕਿ ਮਤਲਬ 15 ਸਾਲ ਨੌਕਰੀ ਕਰਕੇ ਆਪਣੀ ਸਹੀ ਸਲਾਮਤ ਪੈਨਸ਼ਨ 'ਤੇ ਆ ਗਿਆ।
17 ਸਾਲ, 17 ਸਾਲ।
ਅਤੇ ਉਹਦੇ ਨਾਲ ਜਦੋਂ ਉਹ ਡਿਊਟੀ 'ਤੇ ਗਿਆ, ਅੱਗੇ ਵੀ ਹਰ ਰੋਜ਼ ਡਿਊਟੀ 'ਤੇ ਜਾਂਦਾ ਉਹ, ਉਹਦੇ ਡਿਊਟੀ 'ਤੇ ਗਿਆ, 11 ਵਜੇ ਡਿਊਟੀ 'ਤੇ ਗਿਆ, ਉਹਨੂੰ ਗੁੰਡਿਆਂ ਨੇ, ਉਹਦੇ ਜਿਹੜੇ ਦੂਸਰੇ ਬਦਮਾਸ਼ਾਂ ਨੇ ਉਹਨੂੰ ਰਸਤੇ ਘੇਰ ਲਿਆ, ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਉਹਦੀ
ਉਹ ਡਿਊਟੀ ਹੁਣ ਕਿੱਥੇ ਜਾਂਦੇ ਸੀ ਪੈਨਸ਼ਨ ਆਉਣ ਤੋਂ ਬਾਅਦ?
ਡਿਊਟੀ 3 ਦਿਨ ਜਾਂਦਾ ਸੀ ਉਹ ਥਰਮਲ ਕਲੋਨੀ 'ਚ ਰੋਪੜ,
ਥਰਮਲ ਪਲਾਂਟ ਉੱਥੇ ਘਨੌਲੀ।
ਅਤੇ 3 ਦਿਨ ਡਿਊਟੀ ਹੁੰਦੀ ਸੀ ਇੱਥੇ ਪਾਰ ਕਲੋਨੀ ਇੱਥੇ ਡਿਊਟੀ।
ਅੱਛਾ ਜੀ, ਸਿਕਿਉਰਿਟੀ ਦੇ ਵਿੱਚ ਸੀ। ਤੇ ਇਹਦੇ ਪਿੱਛੇ ਤੁਹਾਨੂੰ ਕੀ ਕਾਰਨ ਲੱਗਦੇ? ਤੁਸੀਂ ਦੱਸਿਆ ਕਿ ਫੌਜੀ ਜਵਾਨ ਸੀ, ਹੁਣ ਆਪਣੀ ਨੌਕਰੀ ਕਰ ਰਹੇ ਸੀ। ਕੋਈ ਹਾਲਾਤ ਇਦਾਂ ਦੇ ਬਣੇ ਸੀ, ਕੋਈ ਦੁਸ਼ਮਣੀ ਤੁਹਾਡੀ ਕਿਸੇ ਦੇ ਨਾਲ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਕਾਰਨ ਕਦੀ ਦੱਸਿਆ ਹੋਵੇ ਘਰ ਕਿ ਮੇਰੀ ਕਿਸੇ ਨਾਲ ਇਸ ਤਰ੍ਹਾਂ ਦੀ ਰੰਜਿਸ਼ ਹੋ ਗਈ, ਹੁਣ ਮੈਨੂੰ ਖਤਰਾ ਹੋ ਸਕਦਾ?
ਦੇਖੋ, ਉਹਨਾਂ ਸਾਡੀ ਕਿਸੇ ਨਾਲ ਨਾ ਉਹ ਮੁੰਡੇ ਦੀ ਨਾ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਪਰ ਡਿਊਟੀ ਦੌਰਾਨ ਕੋਈ ਡਿਊਟੀ ਸਖਤਾਈ ਵਰਤਣੀ ਪੈਂਦੀ ਆ। ਕਈ ਵਾਰ ਉਹਨੇ ਡਿਊਟੀ ਫੜਿਆ ਬੰਦੇ, ਟੂਟੀਆਂ ਟਾਟੀਆਂ ਖੋਲ੍ਹ ਫੜ ਲਏ ਬੰਦੇ, ਅਤੇ ਕਿਆ ਪਤਾ ਉਹਨੂੰ ਦੀ ਵਾਰਦਾਤ ਹੋਈ ਹੈ, ਕੋਈ ਚੋਰੀ ਕਰਦੇ ਫੜਦੇ ਫੜ ਲਏ ਮੁੰਡੇ ਨੇ। ਉਹ ਮੁੰਡਾ ਸੱਚਾ ਪੱਕਾ ਮੁੰਡਾ ਸੀ, ਅਤੇ ਉਹਦੇ ਨਾਲ ਫਿਰ ਕਿਆ ਪਤਾ ਕੋਈ ਇਹੋ ਜਿਹੀ ਘਟਨਾ ਵਰਤੀ ਹੈ।
ਕਿਸੇ ਦੀ ਜਾਨ ਲੈਣੀ ਇੰਨੀ ਸੁਖਾਲੀ ਤਾਂ ਨਹੀਂ ਹੁੰਦੀ, ਕੋਈ ਕਾਰਨ ਮਜ਼ਬੂਤ ਉਹਦੇ ਪਿੱਛੇ ਹੋਣੇ ਚਾਹੀਦੇ, ਘ੍ਰਿਣਾ ਅੰਦਰ ਹੋਣੀ ਚਾਹੀਦੀ। ਜਿਸ ਤਰ੍ਹਾਂ ਦਾ ਹਾਦਸਾ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ ਇਹ ਅੰਜਾਮ ਦਿੱਤਾ ਗਿਆ, ਉਹ ਤਾਂ ਬਹੁਤ ਅੰਦਰ ਅੱਗ ਹੋਊਗੀ ਜਿਹਨੇ ਇਹ ਕੰਮ ਕੀਤਾ।
ਉਹ ਨਸ਼ਾ ਕਰਕੇ, ਪਹਿਲਾਂ ਨਸ਼ਾ ਬੱਚੇ ਨੂੰ ਖਿਲਾਇਆ, ਬੱਚੇ ਨੂੰ ਅੱਧਰ ਦੂਸਰਾ ਕੀਤਾ, ਦੂਸਰਾ ਬੇਹੋਸ਼ ਕੀਤਾ, ਮਤਲਬ ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ।
ਅੱਛਾ ਜੀ,
ਜਿਹੜੇ ਉਹ ਵੀ ਸ਼ਰਾਬੀ ਕਬਾਬੀ ਸੀ, ਨਸ਼ੇੜੀ ਸੀ, ਉਹਨਾਂ ਨੇ ਅੰਨ੍ਹੇ ਵਾਹ ਉਹਦਾ ਸਿਰ ਕੁੱਟਦੇ ਰਹੇ, ਮੂੰਹ ਕੁੱਟਦੇ ਰਹੇ। ਜੇ ਉਹ ਹੱਥ ਉੱਪਰ ਨੂੰ ਰੋਜ਼ ਚੱਕਦਾ ਸੀ, ਰੋਕਦਾ ਸੀ, ਉਹਦੇ ਹੱਥ ਵੀ ਭੰਨੇ ਪਏ ਸੀ।
ਤੁਹਾਨੂੰ ਲੱਗਦਾ ਕੋਈ ਨਜ਼ਦੀਕੀ ਹੋ ਸਕਦਾ, ਕੋਈ ਨੇੜੇ ਦਾ ਹੀ? ਕਿਉਂਕਿ ਕੋਈ ਅਣਜਾਣ ਨੇ ਤਾਂ ਕਿਸੇ ਨੇ ਕੀ ਲੈਣਾ ਸੀ ਅਜਿਹਾ ਕੰਮ ਕਰਕੇ। ਕੋਈ ਨੇੜੇ ਦਾ ਕਿਸੇ ਦੇ ਉੱਤੇ ਸ਼ੱਕ ਹੈ ਤੁਹਾਨੂੰ?
ਸਾਨੂੰ ਕਾਤਲ ਮਿਲਣਾ ਚਾਹੀਦਾ ਏ, ਚਾਹੇ ਜੋ ਵੀ ਮਰਜ਼ੀ ਹੋਵੇ, ਸਾਨੂੰ ਕਾਤਲ ਮਿਲੇ ਬਸ, ਉਹਦੀ ਲੋਥ ਮਿਲੇ ਬਸ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਸਾਡੇ ਬੱਚੇ ਦਾ ਕਾਤਲ ਚਾਹੀਦਾ। ਉਹਨੇ 17 ਸਾਲ ਦੇਸ਼ ਦੀ ਨੌਕਰੀ ਕਰੀ ਆ, ਦੇਸ਼ ਵਾਸਤੇ ਉਹਨੇ ਆਪਣੇ ਬੱਚੇ ਛੱਡੇ, ਸਾਡੇ ਮਾਂ ਬਾਪ ਨਹੀਂ ਦੇਖੇ ਹੈਗੇ। ਅੱਜ ਸਾਡੇ ਬੱਚੇ ਦੀ ਇਸ ਤਰ੍ਹਾਂ ਮੌਤ ਹੋ ਜਵੇ, ਰਸਤੇ ਦੇ ਵਿੱਚ ਉਹਨੂੰ ਕੁੱਟ-ਕੁੱਟ ਕੇ ਮਾਰ ਦੇਣ, ਪਰ ਇਹ ਸਾਤੇ ਬਰਦਾਸ਼ਤ ਨਹੀਂ ਹੋਣਾ ਹੈਗਾ। ਸਾਨੂੰ ਉਹਦੇ ਕਾਤਲ ਫੜੇ ਜਾਣ ਬਸ, ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ, ਹੋਰ ਸਾਨੂੰ ਕੁਝ ਨਹੀਂ ਹੈਗਾ। ਸਾਨੂੰ ਉਹਨਾਂ ਦੇ ਕਾਤਲਾਂ ਨੂੰ ਬਸ ਫੜਨਾ ਜ਼ਰੂਰੀ ਹੈ।
ਬਸ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਇਹ ਕੰਮ ਵਾਪਰੂਗਾ। ਸੁੰਨਸਾਨ ਜਗ੍ਹਾ ਦੇ ਵਿੱਚ ਉਹਨਾਂ ਨੇ ਕਰਿਆ, ਮਾਰਿਆ ਉਹਨੂੰ ਮੇਰੇ ਬੱਚੇ ਨੂੰ। 17 ਸਾਲ ਨੌਕਰੀ ਕਰੀ ਆ ਤੇ ਦੋ ਬੇਟੀਆਂ ਨੇ ਉਹਦੇ, ਇੱਕ ਬੇਟਾ ਏ 4 ਸਾਲ ਦਾ। ਆ
ਇਹ ਤੁਹਾਨੂੰ ਲੱਗਦਾ ਵੀ ਅਜਿਹੀ ਵਜ੍ਹਾ ਹੈ ਵੀ ਕਿਸੇ ਨਾਲ ਵੀ ਵਾਪਰ ਸਕਦੀ ਹੈ ਇਹ ਘਟਨਾ, ਤੁਹਾਨੂੰ ਇੱਦਾਂ ਲੱਗਦਾ?
ਕਿਸੇ ਨਾਲ ਵੀ ਵਾਪਰ ਸਕਦੀ ਆ, ਕਿਸੇ ਨਾਲ ਵੀ ਵਾਪਰ ਸਕਦੀ ਆ। ਜਦ ਮੇਰੇ ਬੱਚਾ ਡਿਊਟੀ ਤੇ 11 ਵਜੇ ਅਸੀਂ ਭੇਜਿਆ ਸੱਸ ਨੂੰਹ ਨੇ ਦੋਹਾਂ ਨੇ, ਅਸੀਂ ਇਹ ਨਹੀਂਗਾ ਵੀ ਚਲੋ ਇਹ ਇਕੱਲੀ ਸੀਗੀ। ਮੈਂ ਖੁਦ ਆਪ ਆਈ ਆਂ ਅੰਦਰ, ਬੇਟਾ ਤੂੰ ਕਿੱਥੇ ਜਾਣਾ ਡਿਊਟੀ? ਪਾਵਰ ਕਲੋਨੀ ਆ। ਨਹੀਂ ਮਾਤਾ, ਮੈਂ ਅੱਜ ਉੱਧਰ ਜਾਣਾ ਘਨੌਲੀ। ਮੈਂ ਕਿਹਾ ਚੱਲ ਠੀਕ ਆ ਪੁੱਤ ਜਾਓ।
ਕਿੰਨੇ ਵਜੇ ਇੱਥੋਂ ਨਿਕਲਦੇ ਆ ਉਹ?
11 ਵਜੇ ਨਿਕਲਿਆ, ਅੱਗੇ ਵੀ 11 ਵਜੇ ਜਾਂਦਾ ਸੀਗਾ, ਉਸ ਦਿਨ ਵੀ 11 ਵਜੇ ਗਿਆ ਉਹ। ਮੈਂ ਸਵੇਰੇ 9:30 ਵਜੇ ਫੋਨ ਕਰਿਆ, ਉਹਦਾ ਫੋਨ ਬੰਦ ਆਂਦਾ। ਮੈਂ ਕਿਹਾ ਚਲੋ ਆ ਕੇ ਸੋ ਗਿਆ ਹੋਣਾ। ਚਲੋ ਇਹਨੇ ਵਹੁਟੀ ਨੇ ਉਡੀਕਦੀ ਰਹੀ ਹੈ 10 ਵਜੇ, 10:30 ਇਹਨੇ ਮੈਨੂੰ ਫੋਨ ਕਰਿਆ, ਕਹਿੰਦੀ ਮਾਤਾ ਉਹ ਆਏ ਨਹੀਂ ਹੈਗੇ। ਮੈਂ ਕਿਹਾ ਚੱਲ ਮੈਂ ਦੇਖਦੀ ਹਾਂ, ਮੈਂ ਹੁਣੇ ਗੱਲ ਕਰਦੀ ਹਾਂ। ਮੈਂ ਜਾਣ ਲੱਗੀ, ਸਰਦਾਰ ਜੀ ਕਹਿੰਦੇ ਮੈਂ ਜਾਣਾ ਏ ਪਾਵਰ ਕਲੋਨੀ ਤੇ, ਅਸੀਂ ਨੰਬਰ ਲਿਆ ਏ। ਉਹ ਬੇਟਾ ਕਹਿੰਦਾ ਜਿਹੜਾ ਉੱਥੇ ਡਿਊਟੀ ਪਰ ਤੀ, ਆਂਟੀ ਰਾਤ ਉਹ ਡਿਊਟੀ ਪਰ ਨਹੀਂ ਆਇਆ ਹੈਗਾ। ਮੈਂ ਕਿਹਾ ਪੁੱਤ ਉਹਦਾ ਐਕਸੀਡੈਂਟ ਹੋ ਗਿਆ, ਸਾਨੂੰ ਪਤਾ ਨਹੀਂ ਸੀ ਵੀ ਉਹਨੂੰ ਮਾਰਤਾ ਕੁੱਟ-ਕੁੱਟ ਕੇ। ਸਾਨੂੰ ਐਕਸੀਡੈਂਟ ਇੱਥੇ ਮੈਨੂੰ ਮਹੱਲੇ ਵਾਲਿਆਂ ਨੇ ਹਜੇ ਐਕਸੀਡੈਂਟ ਦੱਸਿਆ ਹੋਇਆ ਸੀਗਾ ਵੀ ਤੁਹਾਡੇ ਬੱਚੇ ਦਾ ਐਕਸੀਡੈਂਟ ਹੋਇਆ ਹੋਇਆ, ਪਰ ਮੇਰੇ ਬੱਚੇ ਨੂੰ ਕੁੱਟ-ਕੁੱਟ ਕੇ ਮਾਰਤਾ ਉਹਨਾਂ ਨੇ।
ਠੀਕ ਹੈ, ਤੁਸੀਂ
ਇਹ ਕਿਹੜੀ ਸਜ਼ਾ ਦਿੱਤੀ ਉਹਨਾਂ ਨੇ ਦੇਸ਼ ਦੀ ਰਾਖੀ ਵਾਸਤੇ? ਵੀ ਦੇਸ਼ ਦੇ 17 ਸਾਲ ਉਹਨੇ ਗਾਲੇ ਆ ਆਪਣੇ ਬੱਚੇ ਛੱਡ ਕੇ, ਘਰ-ਬਾਰ ਛੱਡ ਕੇ, ਕਿਉਂ ਮੇਰੇ ਬੱਚੇ ਨੂੰ ਮਾਰਿਆ ਨਜਾਇਜ਼?
ਦੇਸ਼ ਦੀ ਰਾਖੀ, ਤੁਹਾਨੂੰ ਲੱਗਦਾ ਵੀ ਇਹ ਕਾਰਨ ਇਹ ਹੋ ਸਕਦਾ ਹੈ ਕਿ ਇੱਕ ਫੌਜੀ ਜਵਾਨ ਦਾ ਕਤਲ ਹੋਇਆ ਜਾਂ ਇੱਕ ਆਮ ਨੌਜਵਾਨ ਦਾ ਹੋਇਆ?
ਫੇਰ
ਕਿਉਂਕਿ ਫੌਜੀ
ਫੌਜੀ ਜਵਾਨ ਦਾ ਹੋਇਆ, ਫੌਜੀ ਜਵਾਨ ਦਾ। ਹਾਂ, ਇੱਥੇ ਆ ਕੇ ਵੀ ਉਹਨੇ ਦੇਸ਼ ਦੀ ਰਾਖੀ ਕਰਦਾ, ਥਰਮਲ ਪਲਾਂਟ ਦੀ ਰਾਖੀ ਕਰਦਾ ਸੀਗਾ। ਰਾਤਾਂ ਨੂੰ 11 ਵਜੇ ਬੱਚੇ ਨੇ ਜਾਣਾ, ਤੜਕੇ ਨੂੰ ਆਪਣੇ ਘਰ ਆਣਾ 9 ਵਜੇ ਸਵੇਰੇ। ਇਹ ਡਿਊਟੀਆਂ ਕਰਨੀਆਂ ਕੋਈ ਸੁਖਾਲੀਆਂ ਨਹੀਂ ਹੈਗੀਆਂ, ਜਿਹੜੇ ਸੁੰਨਮਸਾਨ ਜਗ੍ਹਾ ਦੇ ਰਾਹੀਂ ਜਾਣਾ, ਉਧਰ ਨਹਿਰ ਦਾ ਰਸਤਾ ਅੱਗੇ ਤਾਂ ਕਦੀ ਵਾਪਰਿਆ ਨਾ, ਇਹ ਕਿੱਦਾਂ ਵਾਪਰ ਗਿਆ? ਸਾਨੂੰ ਤਾਂ ਉਹਦੇ ਕਾਤਲ ਚਾਹੀਦੇ ਆ, ਮੈਨੂੰ ਉਹਦੇ ਕਾਤਲ ਚਾਹੀਦੇ ਆ। ਜੋ ਕੁਛ ਮਰਜ਼ੀ ਕਰੋ ਉਹਦੇ ਕਾਤਲਾਂ ਦੀ, ਬਸ ਸਾਨੂੰ ਤਾਂ ਇੱਥੇ ਲੋਥਾਂ ਲਿਆਓ ਬਸ। ਸਰਕਾਰ ਤੋਂ ਮੇਰੀ ਇਹੀ ਮੰਗ ਹੈ, ਤੁਹਾਤੇ ਇਹੀ ਮੰਗ ਹੈ ਭਰਾਵਾ, ਮੈਨੂੰ ਹੋਰ ਕੁਛ ਨਹੀਂ ਗਾ। ਮੇਰੇ ਬੱਚਿਆਂ ਦਾ
ਭੈਣ ਜੀ, ਕਦੀ ਕੋਈ ਗੱਲ ਦੱਸੀ ਸੀ ਉਹਨਾਂ ਨੇ ਆ ਕੇ ਕਦੇ ਕਿ ਕਿਸੇ ਨਾਲ ਕੋਈ ਨੋਕ ਝੋਕ ਹੋਈ ਹੋਵੇ, ਕੋਈ ਕਾਰਨ?
3 ਦਿਨ ਹੋ ਗਏ। ਕਹਿੰਦਾ ਮੈਂ ਡਿਊਟੀ ਲਾ ਕੇ ਆਇਆ, ਆ ਕੇ ਕੱਪੜੇ ਬਦਲੇ, ਕਹਿੰਦਾ ਰਾਜ ਚਾਹ ਬਣਾ ਦੇ, ਮੈਂ ਚਾਹ ਬਣਾਤੀ। ਕਹਿੰਦਾ ਮੈਂ ਆਇਆ। ਮੈਂ 6 ਵੱਜ ਗਏ, 7 ਵਜੇ ਫੋਨ ਕਰਿਆ, ਮੈਂ ਕਿਹਾ ਆ ਜਾਓ, ਕਹਿੰਦਾ ਆ ਗਿਆ ਮੈਂ ਇੱਥੇ ਕਲੋਨੀ 'ਚ। ਫਿਰ ਮੈਂ 8 ਵਜੇ ਕਰਿਆ, ਕਹਿੰਦਾ ਰੁਕ ਜਾ, ਕਹਿੰਦਾ ਕੋਈ ਚੋਰ ਫੜਿਆ ਇੱਥੇ, ਗਾਹ ਪਿਆ ਵਾ ਏ। ਫਿਰ ਮੈਂ 9 ਵਜੇ ਕਰਿਆ, ਕਹਿੰਦਾ ਰੁਕ ਜਾ ਲੈ ਮੈਂ ਆਪੇ ਆ ਜਾਊਂਗਾ। ਫਿਰ ਆ ਗਿਆ 10 ਵਜੇ। ਆ ਕੇ ਮੈਂ ਪੁੱਛਿਆ, ਮੈਂ ਕਿਹਾ ਕਿਆ ਗੱਲ ਹੋ ਗਈ? ਕਹਿੰਦਾ ਚੋਰ ਤਾਂ ਉਹ ਤਾਂ, ਕਹਿੰਦਾ ਰੌਲਾ ਰੱਪਾ ਤਾਂ ਮੈਂ ਖਤਮ ਕਰਿਆ ਆ। ਉਸ ਤੋਂ ਬਾਅਦ ਨਹੀਂ ਮੈਨੂੰ ਕੋਈ ਵੀ ਗੱਲ ਦੱਸੀ ਨਾ ਹੋਈ।
ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ ਜੀ?
ਇਹ 22 ਤਰੀਕ ਦੀ ਗੱਲ ਹੈ।
ਤੁਹਾਨੂੰ ਲੱਗਦਾ ਵੀ ਇਹ ਕਾਰਨ ਵੀ ਹੋ ਸਕਦਾ ਉਹਦੇ ਪਿੱਛੇ?
ਹਾਂਜੀ, ਇਹ ਵੀ ਕਾਰਨ ਹੋ ਸਕਦਾ ਹੈ ਬਦਲਾ ਲੈਣ ਲਈ।
ਬਾਪੂ ਜੀ, ਕੀ ਲਿਖਿਆ ਕੀ ਹੋਇਆ ਸੀ? ਕੋਈ ਸੰਕੇਤ ਲੱਗਦੇ? ਤੁਸੀਂ ਤਾਂ ਆਪ ਨੌਕਰੀ ਕਰੀ ਫੌਜ ਦੇ ਵਿੱਚ, ਕੀ ਸੰਕੇਤ ਕੀ ਲੱਗਦੇ ਤੁਹਾਨੂੰ ਜੋ ਲਿਖਿਆ ਹੋਇਆ ਸੀ? ਕਿਸ ਪਾਸੇ ਵੱਲ ਇਸ਼ਾਰਾ ਕਰਦੇ ਸੀ? ਕੀ ਕਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਹੋਇਆ ਸੀ ਜੀ ਉੱਥੇ?
ਉਹ ਮਾਹੌਲ ਬਾਰੇ ਸਾਨੂੰ ਇਹਨੇ ਕੋਈ ਕਲੀਅਰ ਹੀ ਨਹੀਂ ਪਤਾ ਲੱਗਿਆ।
ਅੱਛਾ ਜੀ।
ਹਾਂ, ਕਿ ਸਾਨੂੰ ਸੱਟ ਲੱਗੀ ਹੋਈ ਸੀ, ਸਾਨੂੰ ਕੋਈ ਵਾਪਰਦਾ ਨਹੀਂ ਸੀ ਵੀ ਕਿਆ ਹੋ ਰਿਹਾ।
ਤੁਸੀਂ ਸਮਝ ਨਹੀਂ ਸਕੇ ਉਸ ਸਮੇਂ ਹੋ ਕੀ ਰਿਹਾ ਆਸੇ ਪਾਸੇ?
ਹਾਂ ਜੀ।
ਸਾਨੂੰ ਕੋਈ ਪਤਾ ਨਹੀਂ ਲੱਗਿਆ ਹੈਗਾ, ਨਾ ਅਸੀਂ ਡੈੱਡ ਬੋਡੀ ਦੇਖੀ ਉਸ ਟਾਈਮ। ਸਾਨੂੰ ਤਾਂ ਹੁਣ ਡੈੱਡ ਬੋਡੀ ਦਿਖਾਈ ਆ ਜਦ ਲੈ ਕੇ ਆਏ ਆ ਉਰੇ। ਉੱਥੇ ਕੋਈ ਨਹੀਂ, ਕੋਈ ਡੈੱਡ ਬੋਡੀ ਸਾਨੂੰ ਦਿਖਾਈ ਨਹੀਂ, ਸਾਡੇ ਬੱਚੇ ਨਾਲ ਕੀ ਹੋਇਆ।
ਉਹਦੀ ਜਿਹੜੀ ਜੇ ਹਾਲਤ ਦੇਖੀ ਜਾਂਦੀ ਨਾ, ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਦੇਖੋ, ਮਰਨਾ ਸਾਰਿਆਂ ਨੇ ਹੈ, ਤੁਸੀਂ ਵੀ ਹੈ, ਮੈਂ ਵੀ, ਸਭ ਨੇ ਜਾਣਾ, ਪਰ ਜਿਹੜੀ ਉਹਨਾਂ ਹੋਈ ਹੈ ਨਾ, ਉਹ ਦੇਖੀ ਨਹੀਂ ਜਾਂਦੀ। ਤੇ ਪਤਾ ਨਹੀਂ ਕਿਵੇਂ ਤੜਫ ਤੜਫ ਕੇ ਮਰਿਆ ਉਹ। ਵੱਢਿਆ ਨਹੀਂ ਹੈਗਾ, ਉਹਦਾ ਮੂੰਹ ਕੁੱਟਿਆ, ਉਹਦਾ ਗਲ ਕੁੱਟਿਆ, ਨਿਸ਼ਾਨ ਦਿਖਦੇ।
ਕੋਈ ਨਾਲ ਰਹਿਣ ਵਾਲੇ ਜੋ ਉਹਨਾਂ ਦੇ ਨਾਲ ਰਹਿੰਦੇ ਸੀ, ਉਹਨਾਂ ਦੇ ਉੱਤੇ ਤੁਹਾਨੂੰ ਕਿਸੇ ਦੇ ਉੱਤੇ ਸ਼ੱਕ ਕਿਸੇ ਦੇ ਉੱਤੇ ਹੋਵੇ?
ਹਾਂ, ਉਹਨਾਂ ਨੂੰ ਵੀ ਕਸੋ, ਜੇ ਕੋਈ ਵੀ ਹੈ, ਚਾਹੇ ਨਜ਼ਦੀਕੀ ਆ ਉਹਦੇ ਨਾਲ ਰਹਿਣੇ ਵਾਲਾ, ਜਿਹੜੇ ਮੁੰਡੇ ਉਹਦੇ ਨਾਲ ਸੀਗੇ ਤਾਂ ਉਹਨਾਂ ਨੂੰ ਫੜੋ ਤੇ ਉਹਨਾਂ ਨੂੰ ਪੁੱਛ ਗਿੱਛ ਕਰਨ ਸਾਹੇ, ਤਾਂ ਹੀ ਭੇਤ ਨਿਕਲਣਾ, ਇੱਦਾਂ ਤਾਂ ਨਿਕਲਣਾ ਨਹੀਂ ਹੈਗਾ। ਸਾਡੇ ਬੱਚੇ ਦੇ ਕਾਤਲ ਚਾਹੀਦੇ ਆ ਸਾਨੂੰ, ਹੋਰ ਕੁਛ ਨਹੀਂ ਬਾਤ।
ਨਹੀਂ, ਪਤਾ ਲੱਗ ਸਕਦਾ ਜੇ ਇਹ ਚੰਗੀ ਤਰ੍ਹਾਂ ਸਖਤਾਈ ਵਰਤਣ, ਪਤਾ ਲੱਗ ਸਕਦਾ। ਪਤਾ ਨਹੀਂ ਜੇ ਜਿਹਦੇ ਨਾਲ ਜੇ ਉਹਨੂੰ ਇੱਕ ਮਤਲਬ ਇੱਕ ਬੱਚਾ ਫੜ ਹੋ ਗਿਆ, ਉਹ ਗਾਹਾਂ ਦੇ ਗਾਹਾਂ ਪੁਆਇੰਟ ਦਊਗਾ, ਉਹ ਉਹਨਾਂ ਮਾਰ ਕਟਾਈ ਕਰਨ, ਉਹਨੂੰ ਖਿੱਚਣ ਮਾੜਾ ਮੋਟਾ। ਮੈਂ ਵੀ ਆਰਮੀ 'ਚ ਬੰਦਾ ਹਾਂ, ਮੈਨੂੰ ਸਾਰਾ ਪਤਾ। ਅਤੇ ਇਹਦੇ ਵਿੱਚ ਮਾੜਾ ਮੋਟਾ ਉਹਨੂੰ ਸਖਤਾਈ ਵਰਤਣੀ ਪੈਣੀ ਹੈ।
ਤੁਸੀਂ ਆਪਣੇ ਬੱਚੇ ਨੂੰ ਆਪਣੇ ਵੱਲੋਂ ਪੂਰਾ ਬਰੀ ਕਰਦੇ ਹੋ ਵੀ ਉਹ ਬਿਲਕੁਲ ਠੀਕ ਸੀ ਆਪਣੀ ਥਾਂ ਦੇ ਉੱਤੇ, ਉਹਦੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਗੱਲ ਨਹੀਂ ਹੋਊਗੀ ਜਿਹਦੇ ਕਰਕੇ ਕਾਰਨ ਬਣਦੇ ਹੋਵੇ?
ਨਹੀਂ, ਬੱਚਾ ਸਾਡਾ ਠੀਕ ਸੀ ਬਈ, ਬੱਚਾ ਜੇ ਠੀਕ ਸੀ ਤਾਂ ਹੀ ਡਿਊਟੀ ਜਾਂਦਾ ਸੀ ਉਹ। ਮੇਰੇ ਨਹਿਰ ਨਹਿਰ ਜਾਣਾ ਰਾਤ ਨੂੰ 12 ਵਜੇ, ਜਿਹੜੀ ਇਹ ਭਾਖੜਾ ਨਹਿਰ ਜਾਂਦੀ ਹੈ, ਨਹਿਰ ਨਹਿਰ ਜਾਣਾ, ਨਹਿਰ ਨਹਿਰ ਆਉਣਾ ਰਾਤ ਨੂੰ 12 ਵਜੇ। ਜੇ ਉਹ ਠੀਕ ਸੀ ਤਾਂ ਹੀ ਜਾ ਸਕਦਾ ਸੀ। ਜੇ ਸ਼ਰਾਬੀ ਕਬਾਬੀ ਹੁੰਦਾ, ਨਹਿਰ 'ਚ ਨਾ ਗਿਰਦਾ ਉਹ।
ਉਹਦੇ ਕਾਤਲ ਫੜ ਹੋਣੇ ਚਾਹੀਦੇ ਆ ਭਾਈ, ਸਾਨੂੰ ਤਾਂ ਕਾਤਲ ਚਾਹੀਦੇ ਆ ਉਹਦੇ, ਜਿੱਦਾਂ ਮਰਜ਼ੀ ਕਰੋ, ਉਹਨਾਂ ਦੀ ਡੈੱਡ ਬੋਡੀ ਲਿਆ ਕੇ ਪਾਓ ਸਾਡੇ ਮੂਹਰੇ, ਸਾਨੂੰ ਪਤਾ ਲੱਗੇ ਵੀ ਹਾਂ ਮੇਰੇ ਪੁੱਤ ਦੇ ਕਾਤਲ ਫੜ ਲਏ ਸਾਨੂੰ।
ਇਹ ਜੇ ਇਹ ਘਟਨਾ ਨਾ ਠੀਕ ਹੋਈ, ਕੱਲ੍ਹ ਨੂੰ ਹੋਰ ਵੀ ਵਾਪਰ ਹੋ ਸਕਦੀ ਹੈ। ਜੇ ਅੱਜ ਨਾ ਆਪਣੇ, ਕੱਲ੍ਹ ਨੂੰ ਹੋ ਸਕਦੀ।
11 ਵਜੇ ਜਾਂਦਾ ਉਹ ਇੱਥੇ ਜਾਂਦੇ ਦਾ ਹੀ ਪੁਲ ਦੇ ਉਰਲੇ ਪਾਸੇ ਨਿਰੰਕਾਰੀ ਭਵਨ ਦੇ ਕੋਲ, ਉੱਥੇ ਬੱਚੇ ਨੂੰ ਸਾਡੇ ਨੂੰ ਘੇਰਿਆ ਗਿਆ, ਉੱਥੇ ਗੱਡੀ ਖੜੀ ਮਿਲੀ ਆ ਸਾਡੀ। ਸਾਨੂੰ ਘਰ ਵਿੱਚ ਕੋਈ ਪਤਾ ਨਹੀਂ ਹੈਗਾ, ਸਾਡੇ ਮਹੱਲੇ ਵਾਲਿਆਂ ਨੂੰ ਪਤਾ ਸੀਗਾ, ਸਾਰੇ ਵਿਚਾਰੇ ਗਏ ਦੌੜੇ, ਸਭ ਨੇ ਉੱਥੇ ਦੇਖਭਾਲ ਕਰੀ ਆ। ਫਿਰ ਨਾਮ ਪੁੱਛ ਕੇ ਗਏ, ਉਹਦਾ ਨਾਮ ਨਹੀਂ ਸੀ ਕਿਸੇ ਨੂੰ ਵੀ ਪਤਾ, ਹਰਪ੍ਰੀਤ ਨਾਮ ਸੀ ਬੇਟੇ ਨੂੰ, ਅਸੀਂ ਸਨੀਓ ਕਹਿੰਦੇ ਤੇ ਉਰੇ ਸਾਰੇ ਫੌਜੀਓ ਕਹਿੰਦੇ ਤੇ।
ਕਿਸੇ ਹੋਰ ਕੋਲ ਕੋਈ ਅਜਿਹੀ ਜਾਣਕਾਰੀ ਹੈਗੀ ਜਿਹੜੀ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਦੀ ਜਾਂ ਪੁਲਿਸ ਦੀ ਮਦਦ ਕਰ ਸਕਦੀ ਹੋਵੇ?
ਉਹ ਅਸੀਂ ਕਿਸੇ ਦਾ ਨੂੰ ਕਹਿ ਸਕਦੇ ਹੈਗੇ। ਸਾਰਾ ਮਹੱਲਾ ਸਾਡਾ ਨਾਲ ਸੀਗਾ, ਦੇਖੋ ਸਾਰਿਆਂ ਨੇ ਦੇਖਿਆ ਜੋ ਕੁਛ ਉਹਦੇ ਨਾਲ ਵਾਪਰਿਆ। ਪੂਰਾ ਮਹੱਲਾ ਮੇਰਾ ਗਿਆ ਵਿਆ ਸੀਗਾ ਥਾਣੇ ਵਿੱਚ ਵੀ ਤੇ ਉੱਥੇ ਵੀ ਜੀ ਮਰਜ਼ੀ ਪੁੱਛ ਲਓ, ਸਾਰੇ ਗਏ ਆ ਉੱਥੇ।
ਆ ਸਾਰੇ ਮਹੱਲਾ ਆਇਆ ਹੋਇਆ, ਜੇ ਮਹੱਲੇ ਨੂੰ ਦੁੱਖ ਹੈ, ਮੇਰਾ ਅੱਜ ਬੱਚੇ ਦਾ ਸੰਸਕਾਰ ਕੀਤਾ, ਜੇ ਰਿਸ਼ਤੇਦਾਰ ਕਿਆ ਮਹੱਲੇ ਦੇ ਲੋਕ, ਜੇ ਉਹਨਾਂ ਨੂੰ ਦੁੱਖ ਤਾਂ ਹੀ ਆਏ।
ਕਦੇ ਇੱਥੇ ਮਹੱਲੇ 'ਚ ਪੁੱਛ ਕੇ ਕਿਸੇ ਨਾਲ ਵੀ ਨਹੀਂ ਉਹਨੇ ਕਦੇ ਮਾੜੀ ਨਾ ਚੰਗੀ, ਕਿਸੇ ਨੂੰ ਨਹੀਂ, ਸਤਿ ਸ੍ਰੀ ਅਕਾਲ ਪੈਰੀ ਪੈਣਾ ਸਭ ਨੂੰ ਕਹਿ ਕੇ ਲੰਘਦਾ ਸੀ ਮੇਰਾ ਬੱਚਾ, ਹਰੇਕ ਨਾਲ ਹੱਸ ਕੇ ਲੰਘਣਾ ਉਹਨੇ।
ਨਹੀਂ, ਇਹੋ ਜਿਹੀ ਠੰਡ 'ਚ ਕੌਣ ਨਿਕਲਦਾ?
ਸੋ ਬਿਲਕੁਲ ਇੱਕ ਹੈਰਤ ਅੰਗੇਜ਼ ਜੋ ਇਹ ਘਟਨਾ ਵਾਪਰੀ ਹੈ, ਦਿਲ ਨੂੰ ਦਹਿਲਾਉਣ ਵਾਲੀ ਘਟਨਾ ਹੈ ਤੇ ਅਜਿਹੀ ਘਟਨਾ ਦਾ ਵਾਪਰਨਾ ਆਪਣੇ ਆਪ ਦੇ ਵਿੱਚ ਸਵਾਲ ਬਹੁਤ ਵੱਡੇ ਖੜੇ ਕਰਦਾ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਇਸ ਘਟਨਾ ਦੀ ਜਾਂਚ ਕਰ ਰਿਹਾ, ਇਸ ਦੇ ਪਿੱਛੋਂ ਨਿਕਲ ਕੇ ਕੀ ਸਾਹਮਣੇ ਆਉਂਦਾ ਹੈ ਇਹ ਜਾਂਚ ਤੋਂ ਬਾਅਦ ਪਤਾ ਲੱਗ ਸਕੇਗਾ, ਪਰ ਹਾਲ ਦੀ ਘੜੀ ਇਸ ਦਿਲ ਦਹਿਲਾਉਣ ਵਾਲੀ ਘਟਨਾ ਦੇ ਉੱਤੇ ਬਹੁਤ ਵੱਡੇ ਸਵਾਲ ਖੜੇ ਆ, ਜਿਨ੍ਹਾਂ ਦਾ ਜਵਾਬ ਇਹ ਪਰਿਵਾਰ ਵੀ ਮੰਗ ਰਿਹਾ ਹੈ ਤੇ ਇਲਾਕੇ ਦੇ ਲੋਕ।
ਜੀ ਬੱਚਿਆਂ ਵਿੱਚ ਵੀ ਧਿਆਨ ਦਿਓ, ਬੱਚੇ ਕਿੰਨੀ ਛੋਟੀ ਉਮਰ ਦੇ ਆ।
ਇਨਸਾਫ ਮਿਲਣਾ ਚਾਹੀਦਾ। ਦੇਖੋ
ਇਹਨਾਂ ਨੂੰ ਦੇਖੋ ਹੁਣ ਇਹਨਾਂ ਦਾ ਇਨਸਾਫ, ਇਹਨਾਂ ਨੂੰ ਪਾਪਾ ਕਦ ਮਿਲਣਗੇ?
ਇਹਦੀ 15 ਸਾਲ ਉਮਰ ਹੈ ਜੀ, ਇਹਦੀ 14 ਸਾਲ, ਉਹਦੀ 5 ਸਾਲ। ਇਹਨਾਂ ਨੂੰ ਕਿਉਂ ਉਹ ਕਰ ਗਿਆ? ਉਹ ਘੱਟੋ ਘੱਟ ਵੀ ਹਾਂ ਫੌਜ 'ਚ ਉਹਨੇ ਮੁਲਕ ਦੀ ਨੌਕਰੀ ਕਰੀ, ਜਦ ਗਲੇਸ਼ੀਅਰ 'ਚ ਵੜਦਾ ਸੀ ਉਹ ਜਦ ਨਹੀਂ ਮਰਿਆ।
ਚਲੋ ਮਾਂ, ਅਸੀਂ
ਮੂਹਰੇ ਗੋਲੀ ਆਉਂਦੀ ਆ, ਪਤਾ ਹੁੰਦਾ ਹੀ ਜਦ ਮੱਥਿਆਂ 'ਚ ਗੋਲੀਆਂ ਚੱਲਣੀਆਂ ਨਾ, ਮਰਦ ਬੰਦਾ ਮੂਹਰੇ ਖੜਦਾ ਹੁੰਦਾ। ਸਾਲਿਆਂ ਨੇ ਪਿੱਛੋਂ ਗਲਾ ਘੁੱਟ ਕੇ ਮਾਰਤਾ ਜੀ, ਪਿੱਛੋਂ ਗਲਾ ਘੁੱਟ ਕੇ ਮਾਰਿਆ। ਉਹਦੀ ਗਰਦਨ ਤੇ ਐਡੇ ਐਡੇ ਨਿਸ਼ਾਨ ਸੀਗੇ, ਪਿੱਛੋਂ ਮਾਰਿਆ। ਮਰਦ ਹੁੰਦੇ ਮੂਹਰੇ ਆ ਕੇ ਪੰਗਾ ਲੈਂਦੇ ਨਾ, ਪਤਾ ਲੱਗਦਾ ਵੀ ਹਾਂ ਮਤਲਬ ਫੌਜ ਦੀ 17 ਸਾਲ ਨੌਕਰੀ ਕਰੀ ਆ, ਦੋ ਪੀੜ੍ਹੀਆਂ ਨੇ ਨੌਕਰੀ ਕਰੀ ਆ, ਕਰ ਦਿੰਦਾ ਘੋਗੇ ਚਿੱਤ ਨਾ।
ਸੜਕ ਤੇ ਜਿਹੜੀ ਵਾਰਦਾਤ ਹੋਈ ਹੈ ਨਾ, ਬੱਚਿਆਂ ਦਾ ਹੈ ਕੁਛ ਅੱਗੇ ਭਵਿੱਖ।
ਧੁੰਦ ਦਾ ਫਾਇਦਾ ਲੈ ਕੇ ਵੀ ਹਾਂ, ਧੁੰਦ ਦਾ ਫਾਇਦਾ ਲੈ ਕੇ ਵੀ ਹਾਂ, ਉੱਥੇ ਮਰਿਆ ਵਾ ਛੱਡ ਗਏ ਜੀ।
ਤੁਸੀਂ ਕਹਿੰਦੇ ਹੋ ਵੀ ਜਿਹੜਾ ਬੰਦਾ ਸਾਹਮਣੇ ਤੋਂ ਕਤਲ ਕਰਕੇ ਵੀ ਗਿਆ ਦਲੇਰ ਨਹੀਂ ਸੀ ਉਹ।
ਦਲੇਰ ਕਹਿੰਦਾ ਇਹ ਦਲੇਰੀ ਹੈ ਤਾਂ ਬੁਜ਼ਦਲੀ ਹੈ ਜੀ। ਘੱਟੋ ਘੱਟ ਇਨਸਾਨੀਅਤ ਦੇ ਖਿਲਾਫ ਗੱਲ ਹੋਈ ਹੈ।
ਜੇ ਸਾਡੇ ਬੱਚੇ ਦੀ ਗਲਤੀ ਸੀ, ਉਹਨੂੰ ਉਰੇ ਮਾਰਦੇ ਸਾਡੇ ਸਾਹਮਣੇ।
ਤੁਸੀਂ ਮੜੀਆਂ 'ਚ ਜਾ ਕੇ ਦੇਖਦੇ ਜੀ, ਮੜੀਆਂ ਦੇ ਵਿੱਚ ਪੈਰ ਧਰਨ ਨੂੰ ਜਗ੍ਹਾ ਨਹੀਂ ਸੀ। ਜੇ ਇਸ ਪਰਿਵਾਰ ਦੀ ਬਣੀ ਹੋਈ ਹੈ ਤਾਂ ਹੀ ਸੀ ਜੀ। ਇੰਨਾ ਇੱਧਰ ਕੈਮਰਾ ਘੁਮਾਓ ਜੀ, ਇੰਨੇ ਜਣੇ ਵੀ ਮਤਲਬ ਜਿੰਨੇ ਖੜੇ ਨੇ, ਇਹਨਾਂ ਨੂੰ ਜੇ ਹਮਦਰਦੀ ਹੈ ਇਹ ਤਾਂ ਹੀ ਆਏ ਨੇ ਅੱਜ।
ਜੇ ਉਹ ਐਡਾ ਸੀਗਾ, ਦਲੇਰ ਸੀਗਾ,
ਸਾਨੂੰ ਤਾਂ ਇਹਨਾਂ ਬੱਚਿਆਂ ਬਾਰੇ ਵੀ ਟੈਨਸ਼ਨ ਹੈ, ਕੱਲ੍ਹ ਨੂੰ ਇਹਨਾਂ ਬੱਚਿਆਂ ਨੂੰ ਕੋ ਰੋਕੂਗਾ ਜੀ?
ਮੇਰੇ ਬੱਚੇ ਸਕੂਲ ਜਾਂਦੇ ਨੇ,
ਹਾਂ,
ਤੁਹਾਨੂੰ ਅਜੇ ਵੀ ਲੱਗਦਾ ਵੀ ਇੱਥੇ ਤੱਕ ਵੀ ਇਹ ਅੱਗ ਆ ਸਕਦੀ ਹੈ, ਪਰਿਵਾਰ ਤੱਕ ਵੀ ਆ?
ਸਕੂਲ ਪੜ੍ਹਦੀਆਂ ਨੇ ਬੱਚੇ ਜੀ, ਆ ਸਕਦੀ ਆ, ਆ ਸਕਦੀ ਆ, ਸਾਡੇ ਬੱਚਿਆਂ ਤੱਕ ਆ ਸਕਦੀ ਆ।
ਸਾਨੂੰ ਬਸ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਜਾਂ ਬਾਪ ਨੂੰ ਮਾਰ ਸਕਦਾ, ਬੱਚਿਆਂ ਨੂੰ ਕਿਉਂ ਨਹੀਂ ਮਾਰ ਸਕਦਾ ਬੰਦਾ? ਸਾਨੂੰ ਇਨਸਾਫ ਚਾਹੀਦਾ, ਇਨਸਾਫ ਮਿਲਣਾ ਚਾਹੀਦਾ, ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਦੇਖੋ।
ਜੇ ਉਹ ਐਡਾ ਬੰਦਾ ਹੋਰ ਸੀ ਨਾ, ਜਿੱਦਾਂ ਉਹਦੀ ਪਿੱਠ ਪਰ ਕੁਝ ਲਿਖ ਕੇ ਗਿਆ ਤਾਂ, ਜੇ ਬਾਪ ਦਾ ਪੁੱਤ ਤਾਂ ਆਪਣਾ ਨਾਮ ਵੀ ਲਿਖ ਕੇ ਜਾਂਦਾ, ਫੇਰ ਦੇਖਦਾ ਸਵਾਦ ਆ ਕੇ ਸਾਡੇ ਨਾਲ। ਫਿਰ ਜੇ ਨਾ ਗੱਬੇ ਤੇ ਚੀਰ ਦਿੰਦੀ ਨਾ ਮੈਂ ਵੀ।
ਪਿੱਠ ਦੇ ਪਿੱਛੇ ਲਿਖਿਆ ਹੋਇਆ ਗੁੱਡ ਬਾਏ, ਗੁੱਡ ਬਾਏ ਲਿਖਿਆ, ਗਾਲਾਂ ਲਿਖੀਆਂ, ਪਿੱਠ ਦੇ ਪਿੱਛੇ ਆਪਣਾ ਨਾਂ ਲਿਖ ਕੇ ਜਾਂਦਾ, ਫਿਰ ਅਸੀਂ ਜਾਣਦੇ, ਸਾਡਾ ਕੰਮ ਜਾਣਦਾ। ਅਸਲ ਮਰਦ ਹੁੰਦਾ ਨਾ ਮੂਹਰੇ ਆ ਕੇ ਪੰਗਾ ਲੈਂਦਾ ਹੁੰਦਾ। ਇਹ ਬੁਜ਼ਦਲਾਂ ਦੇ ਕੰਮ ਹੁੰਦੇ ਨੇ, ਚਾਰ ਬੰਦੇ ਇੱਕ ਨੂੰ ਪੈ ਗਏ ਫੌਜੀ ਨੂੰ। ਤੁਸੀਂ ਇਹ ਬੱਚਿਆਂ ਕੰਨੀ ਦੇਖੋ ਜੀ, ਇਹਨਾਂ ਦਾ ਕੀ ਕਸੂਰ ਸੀ? ਉਹਨੂੰ ਬੱਚੇ ਨੂੰ ਹਲੇ ਤੱਕ ਇਹ ਨਹੀਂ ਪਤਾ ਵੀ ਮੇਰਾ ਪਿਓ ਕਿੱਥੇ ਆ, ਉਹਨੂੰ ਹਲੇ ਤੱਕ ਅਹਿਸਾਸ ਨਹੀਂ ਹੈ। ਉਹਨੇ ਵੱਡਾ ਹੋਣਾ, ਉਹਨੂੰ ਹੌਲੀ ਹੌਲੀ ਪਤਾ ਲੱਗਣਾ ਜੀ।
ਤੁਸੀਂ ਆਪ ਦੇਖੋ ਜਿੰਨੀ ਬੇਰਹਿਮੀ ਨਾਲ ਕਤਲ ਹੋਇਆ ਹੈ, ਸਾਨੂੰ ਹੁਣ ਭਰੋਸਾ ਨਹੀਂ ਰਿਹਾ, ਸਾਡੇ ਪਰਿਵਾਰ ਨੂੰ ਖਤਰਾ ਹੈ।
ਉਮਰ ਦੇਖੋ ਜੀ।
ਬੱਚਿਆਂ ਨੂੰ ਵੀ ਬਾਹਰ ਨਹੀਂ ਭੱਜ
ਮੈਂ ਇਹਦੀ ਵੱਡੀ ਭੈਣ ਹੈ ਤੋਂ ਸਾਨੂੰ ਖਤਰਾ ਹੈ ਪਰਿਵਾਰ ਨੂੰ। ਮੈਂ ਰਾਤ ਦੀ ਇੱਕੋ ਗੱਲ ਕਹਿ ਰਹੀ, ਬੱਚਿਆਂ ਨੂੰ ਬਾਹਰ ਨਹੀਂ ਭੇਜਣਾ। ਸਾਡਾ ਦਿਲ ਦਹਿਲਿਆ ਪਿਆ ਹੈ ਮੌਤ ਦੇਖ ਕੇ।
ਜਿਉਂ ਜਿਉਂ ਰਾਤ ਹੁੰਦੀ ਆ ਸਾਨੂੰ
ਉਹ ਮਾਂ ਕਹਿੰਦੀ ਵੀ ਦੇਖੋ ਜੀ, ਤਿੰਨ ਬੱਚਿਆਂ ਦਾ ਉਹਨੇ ਕਿਵੇਂ ਉਹ ਕਰਨਾ, ਉਹਨੇ ਪਾਲਣ ਪੋਸ਼ਣ ਕਰਨਾ, ਉਹਨੂੰ ਟੈਨਸ਼ਨ ਕਿੰਨੀ ਹੈ ਜੀ।
ਸੋ ਇਹ ਸਵਾਲ ਜਿਹੜੇ ਹੈਗੇ ਆ ਉਹਨਾਂ ਲੋਕਾਂ ਦੇ ਉੱਤੇ ਵੀ ਖੜੇ ਹੁੰਦੇ ਜਿਹੜੇ ਅਜਿਹੇ ਘਿਨਾਉਣੇ ਕੰਮ ਕਰਦੇ ਆ। ਜੇਕਰ ਕੋਈ ਮਸਲਾ ਕਿਸੇ ਦੇ ਨਾਲ ਬਣਦਾ ਤਾਂ ਕੀ ਉਹਨਾਂ ਨੂੰ ਗੱਲੀ ਬਾਤੀ ਨਿਪਟਿਆ ਨਹੀਂ ਜਾ ਸਕਦਾ? ਕਿਉਂ ਨੌਬਤਾਂ ਅਜਿਹੀਆਂ ਆਉਂਦੀਆਂ ਕਿ ਅਜਿਹੇ ਕੰਮ ਕਰ ਦਿੱਤੇ ਜਾਂਦੇ ਆ ਜਿਨ੍ਹਾਂ ਦੇ ਕਰਕੇ ਫਿਰ ਪਿੱਛੇ ਪਰਿਵਾਰ ਰੁਲ ਜਾਂਦੇ ਆ? ਸੋ ਜੇਕਰ ਜੋ ਵੀ ਇਸ ਗੱਲ ਨੂੰ ਸੁਣ ਰਿਹਾ, ਇਹਨਾਂ ਲੋਕਾਂ ਦੀ ਦਿਲ ਦੀ ਆਵਾਜ਼ ਸੁਣ ਰਿਹਾ, ਤਾਂ ਇਸ ਗੱਲ ਦੇ ਉੱਤੇ ਵੀ ਗੌਰ ਕਰਨੀ ਜ਼ਰੂਰੀ ਹੈ। ਜੇਕਰ ਸਮਾਜ ਦੇ ਵਿੱਚ ਰਹਿੰਦੇ ਆ ਤਾਂ ਕੀ ਕਿਸੇ ਨੂੰ ਅਜਿਹੀ ਦਰਿੰਦਗੀ ਦੇ ਨਾਲ ਮਾਰ ਦੇਣਾ ਚਾਹੀਦਾ ਜਿਸ ਤੋਂ ਬਾਅਦ ਉਸਦਾ ਪਰਿਵਾਰ ਰੁਲ ਜਾਵੇ ਤੇ ਹਰ ਕੋਈ ਇਸ ਤਰ੍ਹਾਂ ਦਿਲ ਦੇ ਵਿੱਚੋਂ ਦਰਦ ਨਿਕਲੇ ਹਰ ਦਿਲ ਦੇ ਵਿੱਚੋਂ? ਸੋ ਇਹ ਵੱਡੇ ਸਵਾਲ ਆ, ਜਿੱਥੇ ਸਵਾਲ ਪ੍ਰਸ਼ਾਸਨ ਦੇ ਉੱਤੇ ਆ, ਸਵਾਲ ਇਸ ਘਟਨਾ ਦੇ ਉੱਤੇ ਬਣੇ ਹੋਏ ਆ, ਤਾਂ ਸਵਾਲ ਸਮਾਜ ਦੇ ਉੱਤੇ ਵੀ ਬਰਾਬਰ ਖੜੇ ਹੁੰਦੇ ਆ। ਪਰ ਇਸ ਘਟਨਾ ਤੋਂ ਜੇਕਰ ਜਾਣ ਵਾਲਾ ਚਲਾ ਗਿਆ, ਪਰ ਇਸ ਘਟਨਾ ਤੋਂ ਕੌਣ ਕੀ ਸਿੱਖਦਾ, ਇਹ ਆਉਣ ਵਾਲੇ ਸਮੇਂ 'ਚ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.